ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਦੇ ਪਿਆਰਿਓ, ਸਤਸੰਗੀ ਪਿਆਰਿਓ, ਵਾਹਿਗੁਰੂ ਦੇ ਗੁਰੂ ਦੇ ਰੰਗ ਵਿੱਚ ਰੰਗੇ ਹੋਏ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਮਹਾਰਾਜ, ਜਿਸ ਕੈ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜਦੋਂ ਬੰਦੇ ਨੂੰ ਇਉਂ ਪ੍ਰਤੀਤ ਹੋਣ ਲੱਗ ਜਾਂਦਾ ਨਾ, ਇੱਕ ਤਾਂ ਹੁੰਦਾ ਵੀ ਪੜ੍ਹਨਾ, ਇੱਕ ਪੜ੍ਹ ਕੇ ਮਹਿਸੂਸ ਕਰਨਾ, ਮਹਿਸੂਸ ਕਰਨਾ ਵੀ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਇਹਨੂੰ ਮਾਤਾ ਨਹੀਂ ਕਹਿਣਾ, ਮੰਮੇ ਕੰਨਾ ਤੱਤੇ ਕੰਨਾ ਹੈ ਤਾਂ ਮਾਤਾ ਲਿਖਿਆ, ਪਰ ਪੜ੍ਹਨਾ ਇਹਨੂੰ ਕੀ ਹੈ? ਮਾਤਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਨਸ਼ੇ ਵਿੱਚ। ਮਾਇਆ ਫਿਰ ਸਿਰਫ ਪੈਸੇ ਨੂੰ ਨਹੀਂ ਕਹਿੰਦੇ, ਜਿਹੜੀ ਪਰਮੇਸ਼ਰ ਤੋਂ ਦੂਰ ਕਰਦੀ ਹੈ ਜੋ ਵੀ ਗੱਲ, ਉਹਨੂੰ ਮਾਇਆ ਕਿਹਾ ਜਾਂਦਾ। ਜਦੋਂ ਮਹਿਸੂਸ ਕਰਦਾ ਨਾ ਬੰਦਾ ਵੀ ਮੇਰੇ ਸਿਰ ਤੇ ਵਾਹਿਗੁਰੂ ਹੈ, ਸਿਰ ਉੱਪਰ ਠਾਢਾ ਗੁਰਸੂਰਾ ਮੇਰੇ ਉੱਤੇ ਖੜਾ ਹੈ, ਆਨੰਦ ਬਹੁਤ ਬਣਦਾ। ਫਿਰ ਸਾਰੀ ਚਿੰਤਾ ਕਿਉਂ ਲੱਗਦੀ ਹੈ ਬੰਦੇ ਨੂੰ ਕਿ ਮੈਨੂੰ ਟੈਨਸ਼ਨਾਂ ਹੈਗੀਆਂ ਨੇ, ਮੇਰੇ ਮਗਰ ਕੋਈ ਹੈ ਨਹੀਂ, ਮੈਂ ਇਕੱਲਾ। ਉਦੋਂ ਟੈਨਸ਼ਨ ਪੈਂਦੀ ਹੈ, ਉਦੋਂ ਸਿਰ ਨੂੰ ਲੱਗਦਾ, ਦਿਮਾਗ ਨੂੰ ਕੁਛ ਚੜ੍ਹ ਗਿਆ, ਪਾਗਲਪਣ। ਜਦ ਲੱਗਦਾ ਸਿਰ ਉੱਪਰ ਠਾਢਾ ਗੁਰਸੂਰਾ ਵੀ ਮੇਰੇ ਮਗਰ ਹੈਗਾ, ਜਿਹਨੇ ਮੇਰੇ ਨੈਣ ਨਕਸ਼ ਬਣਾਏ ਨੇ, ਆ ਮੇਰੀ ਦੇਹੀ ਬਣਾਈ ਹੈ, ਚੱਲਣ ਨੂੰ ਪੈਰ ਦਿੱਤੇ ਨੇ, ਇਹ ਕਿੱਥੋਂ ਆ ਗਿਆ? ਜਦੋਂ ਜਿਹੜਾ ਬੰਦਾ ਬੁੱਧੀਵਾਨ ਹੈ ਨਾ, ਵਿਚਾਰ ਕਰਦਾ ਵੀ ਇਹ ਕਿੱਥੋਂ ਆ ਗਿਆ, ਹਰ ਇੱਕ ਦੇ 5 5 10 10 ਉਂਗਲਾਂ ਇਸ ਤਰ੍ਹਾਂ ਕਿਉਂ ਲਾਈਆਂ ਨੇ, ਜਿਹੜੀਆਂ ਅੱਖਾਂ ਨੇ ਅੱਡੀਆਂ ਵਿੱਚ ਕਿਉਂ ਨਹੀਂ ਲਾਤੀਆਂ? ਵਾਹਿਗੁਰੂ। ਜਦੋਂ ਅਸੀਂ ਚੱਲਦੇ ਹਾਂ, ਅਨੁਭਵ ਨਾਲ ਚੱਲਦੇ ਹਾਂ, ਮੱਤ ਨਾਲ ਚੱਲਦੇ ਹਾਂ, ਪੈਰਾਂ ਨੂੰ ਤਾਂ ਨਹੀਂ ਦੇਖਦੇ ਪੈਰ ਕਿੱਧਰ ਜਾ ਰਹੇ ਨੇ, ਪੈਰ ਇੱਧਰ, ਪੈਰਾਂ ਨੂੰ ਕਹਿੰਦੇ ਤਾਂ ਨਹੀਂ ਵੀ ਇੱਧਰ ਮੁੜੋ ਮੇਰੇ ਪੈਰੋ, ਵੀ ਇੱਧਰ ਮੁੜੋ ਨਾ, ਅੱਖਾਂ ਉੱਤੇ ਹੁੰਦੀਆਂ ਨੇ, ਇੱਕ ਨਾਲ ਨਾਲੇ ਅੱਖਾਂ ਨਾਲ ਦੇਖੀ ਜਾਂਦੇ ਹਾਂ, ਨਾਲੇ ਪੈਰਾਂ ਨੂੰ ਮੋੜੀ ਜਾਂਦੇ ਹਾਂ। ਇਹ ਸੂਖਮ ਸੂਖਮ ਗੱਲਾਂ ਸੁਣ ਕੇ ਦੇਖ ਕੇ ਵੀ ਇਹ ਸਿਸਟਮ ਕੌਣ ਚਲਾ ਰਿਹਾ ਸਾਡੇ ਅੰਦਰ। ਅਸੀਂ ਸੌਂ ਜਾਂਦੇ, ਆਪਾਂ ਕਹਿੰਦੇ ਸਾਹ ਲੈਂਦੇ ਹਾਂ, ਅਸੀਂ ਤਾਂ ਸੌਂ ਜਾਂਦੇ ਹਾਂ। ਅਸੀਂ ਕਹਿੰਦੇ ਮੈਂ ਸੁਪਨੇ ਵਿੱਚ ਫਲਾਣੀ ਜਾ ਮੇਰੇ ਨਾਨਕੇ ਚਲਿਆ ਗਿਆ, ਮੇਰੇ ਮਾਮੇ ਕੋਲੇ ਚਲਿਆ ਗਿਆ, ਸਕੂਲ 'ਚ ਚਲੇ ਗਏ, ਪੁਰਾਣੀਆਂ ਦੋਸਤ ਯਾਦ ਆ ਗਏ, ਰਾਤ ਮੈਂ ਸੁਪਨੇ ਵਿੱਚ ਉਹਨਾਂ ਨਾਲ ਫਿਰਦਾ ਰਿਹਾ। ਫਿਰ ਇਹ ਜਿਹੜਾ ਸਾਹ ਹੈ ਅੰਦਰ, ਜਿਹੜਾ ਸਾਹ ਚੱਲਦਾ ਸਾਡੇ, ਇਹ ਕੌਣ ਚਲਾ ਰਿਹਾ ਸੀ ਪਿਆਰਿਓ? ਸਾਡੇ ਉੱਤੇ ਕੋਈ ਹੈ, ਵਿਸ਼ਵਾਸ ਕਰੋ। ਇਸ ਤਰ੍ਹਾਂ ਦੇ ਬਚਿੱਤਰ ਗੱਲਾਂ ਦੇਖ ਕੇ, ਸੁਣ ਕੇ, ਵਿਚਾਰ ਕੇ ਨਾ ਆਨੰਦ ਬਹੁਤ ਬਣਦਾ। ਸੋ ਅੱਜ ਆਪਾਂ ਗੱਲ ਕਰੀਏ, ਟੈਨਸ਼ਨ ਨਾ ਕਰੋ, ਝੋਰਾ ਨਾ ਕਰੋ, ਗੁਰੂ ਤੁਹਾਨੂੰ ਸੁਣੇਗਾ।
ਸੱਚੇ ਪਾਤਸ਼ਾਹ ਮਹਾਰਾਜ ਜ਼ਰੂਰ ਤੁਹਾਡੀ ਭਾਵਨਾ ਪੂਰੀ ਕਰਕੇ ਟਿਕਾ ਨਾਲ ਥਿਰ ਕਰ ਵੈਸੋ ਹਰ ਜਨ ਪਿਆਰੇ, ਟਿਕਾ ਕੇ ਵਿਸ਼ਵਾਸ ਵਿੱਚ ਆ ਕੇ ਸਿਮਰਨ ਭਾਵੇਂ ਥੋੜਾ ਕਰ ਲਓ, ਪਰ ਨਾ ਪਹਿਲਾਂ ਭਿੱਜ ਕੇ ਗੁਰੂ ਨੂੰ ਪਹਿਲਾਂ ਮਹਿਸੂਸ ਕਰੋ ਵੀ ਮਹਾਰਾਜ ਤੁਸੀਂ ਮੇਰੇ ਕੋਲੇ ਖੜੇ ਹੋ, ਪ੍ਰਤੱਖ ਹੋ। ਖੜਾਓ ਪਹਿਲਾਂ ਗੁਰੂ ਨੂੰ ਕੋਲੇ ਖੜਾ ਲਓ, ਜਾਂ ਆਸਣ ਵਿਛਾ ਲਓ, ਬਿਠਾਓ ਮਹਾਰਾਜ ਸੱਚੇ ਪਾਤਸ਼ਾਹ, ਅਨੁਭਵ ਕਰੋ। ਤੁਸੀਂ ਭਾਵੇਂ ਨਾ ਗੁਰੂ ਸੱਚੇ ਪਾਤਸ਼ਾਹ ਮਹਾਰਾਜ, ਜੇ ਤੁਸੀਂ ਗੁਰੂ ਸੱਚੇ ਪਾਤਸ਼ਾਹ ਨੂੰ ਦੂਰ ਸਮਝੋਗੇ ਦੂਰ ਨੇ, ਜੇ ਸਮਝੋਗੇ ਹੈਗਾ ਤਾਂ ਗੁਰੂ ਉੱਥੇ ਹੀ ਹੈ। ਗੁਰੂ ਨੂੰ ਕੋਈ ਚਿਰ ਨਹੀਂ ਲੱਗਦਾ, ਗੁਰੂ ਨੇ ਐਂ ਹੀ ਪ੍ਰਕਾਸ਼ ਹੋ ਜਾਣਾ ਬਸ, ਇੱਥੇ ਹੀ ਹੈ ਗੁਰੂ। ਅਨੁਭਵ ਦੇ ਨਾਲ ਜਿਸ ਤਰ੍ਹਾਂ ਦਾ ਅਨੁਭਵ ਕਰੋਗੇ ਤਾਂ ਐਸੇ ਹੀ ਗੁਰੂ ਹਾਜ਼ਰ ਹੋ ਜਾਂਦਾ ਹੈ। ਸੋ ਆਪਾਂ ਗੱਲ ਕਰੀਏ ਸ਼ਬਦ ਆਰਾਧਨਾ ਦੀ, ਜਿਹੜਾ ਤੁਹਾਨੂੰ ਰਿੱਧੀਆਂ ਸਿੱਧੀਆਂ ਵੀ ਦੇਊਗਾ, ਸਾਰੇ ਕਾਰਜ ਸਫਲ ਕਰੂਗਾ। ਗੁਰੂ ਦੇ ਨਾਲ ਵਪਾਰ ਨਾ ਕਰਿਆ ਕਰੋ, ਗੁਰੂ ਨਾਲ ਪ੍ਰੇਮ ਵੀ ਕਰਿਆ ਕਰੋ ਵੀ ਮੇਰਾ ਦਾਤਾ ਹੈ ਇਹ, ਮੈਨੂੰ ਮੇਰਾ ਜੀਵਨ ਦਾਤਾ ਹੈ, ਮੇਰਾ ਸਭ ਕੁਝ ਹੈ ਮੇਰਾ ਗੁਰੂ। ਸੋ ਆਪਾਂ ਅੱਜ ਜਾਪ ਕਰੀਏ ਸੱਚੇ ਪਾਤਸ਼ਾਹ ਮਹਾਰਾਜ ਸ਼ਬਦ ਦੀ ਕਿੰਨੀ ਕੁ ਤਾਕਤ ਹੈ। ਜਿਹੜਾ ਸ਼ਬਦ ਮੈਂ ਤੁਹਾਨੂੰ ਦੱਸਣ ਲੱਗਿਆ ਨਾ, ਸੁਣਦੇ ਰਹੋ, ਬਹੁਤ ਤਾਕਤ ਹੈ ਉਹਦੇ ਵਿੱਚ। ਜਿਹੜਾ ਸ਼ਰਧਾ ਨਾਲ ਕਰੇ, ਇੱਕ ਦੋ ਬੰਦਿਆਂ ਨੂੰ ਮੈਂ ਇਹ ਲਿਖ ਕੇ ਪਹਿਲਾਂ ਦਿੱਤਾ ਸੀਗਾ ਤੇ ਉਹਨਾਂ ਨੇ ਕਰੇ ਪਾਠ ਇਹ ਸੱਚੇ ਪਾਤਸ਼ਾਹ ਮਹਾਰਾਜ ਨੇ। ਬਸ ਹਰ ਇੱਕ ਪਾਠ ਦੀ ਵਿਧੀ ਅੰਮ੍ਰਿਤ ਵੇਲੇ ਹੀ ਹੁੰਦਾ, ਜਦੋਂ ਯਾਦ ਹੋ ਜਾਵੇ ਫਿਰ ਤੁਰਦੇ ਫਿਰਦੇ ਕਰਦੇ ਰਹੋ, ਪਹਿਲਾਂ ਬੈਠ ਕੇ ਕਰੋ। ਜਦੋਂ ਲੱਗਦਾ ਵੀ ਆਪਣੇ ਆਸਣ ਤੇ ਜਿੰਨਾ ਚਿਰ ਘੰਟਾ 2 ਘੰਟਾ ਭਗਤੀ ਕਰ ਲਈ, ਫਿਰ ਤੁਰਦੇ ਫਿਰਦੇ ਕਰਦੇ ਰਹੋ। ਫਿਰ ਤੁਰਦੇ ਫਿਰਦੇ ਨੂੰ ਆਪੇ ਸ਼ਬਦ ਕਹੇਗਾ ਵੀ ਚਲੋ ਮੇਰੇ ਆਸਣ ਤੇ, ਇਹ ਪਿਆਰ ਪੈ ਜਾਂਦਾ, ਜਗ੍ਹਾ ਖਿੱਚਣ ਲੱਗ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦਾ ਐਸਾ ਕਿਹੜਾ ਸ਼ਬਦ ਹੈ ਜਿਹੜਾ ਤੁਹਾਨੂੰ ਰਿੱਧੀਆਂ ਸਿੱਧੀਆਂ ਦਿੰਦਾ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭੱਟਾਂ ਦੇ ਸਵਈਏ ਵਿੱਚ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ ਕੀਤੀ ਹੈ। ਗੁਰੂ ਗੁਰੂ ਕਰ ਮਨ ਮੇਰੇ, ਤਾਰਨ ਤਰਨ ਸਮਰੱਥ ਕਲਯੁਗ, ਸੁਨਤ ਸਮਾਦ ਸ਼ਬਦ ਜਿਸ ਕੇਰੇ, ਫੁਨ ਦੁਖਨ ਨਾਸ ਸੁਖਦਾਇਕ ਸੂਰੋ, ਜੋ ਧਰਤ ਧਿਆਨ ਬਸਤ ਤਿਹ ਨੇਰੇ। ਪੂਰੋ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਅਘ ਜਾਏ ਪਰੇਰੇ। ਜਾਉ ਹਰ ਬੁੱਧ ਰਿੱਧ ਸਿੱਧ ਚਾਹਤ, ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਸੱਚੇ ਪਾਤਸ਼ਾਹ ਦੀ ਤਾਰੀਫ ਕਰੀਏ, ਗੁਰੂ ਹੈ ਮੇਰੇ ਮਨ, ਤੂੰ ਗੁਰੂ ਗੁਰੂ ਕਰ, ਭਾਵ ਵਾਹਿਗੁਰੂ ਵਾਹਿਗੁਰੂ ਕਰ। ਇੱਕ ਮੈਂ ਹੁਣ ਤੁਹਾਨੂੰ ਦੱਸ ਦਿੰਦਾ, ਜਦੋਂ ਇਹ ਸ਼ਬਦ ਦੀ ਆਰਾਧਨਾ ਕਰਨੀ ਹੈ, ਇਹ ਜਦੋਂ ਵੀ ਸ਼ਬਦ ਪੜ੍ਹਨਾ ਹੈ, 4 ਵਾਰੀ ਫਿਰ ਮਗਰੋਂ ਵਾਹਿਗੁਰੂ ਵਾਹਿਗੁਰੂ ਕਹਿਣਾ।
ਚਾਰ ਵਾਰੀ ਵਾਹਿਗੁਰੂ ਕਹਿਣਾ ਤੇ ਨਾਲ ਹੀ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਗੁਰੂ ਅਮਰਦਾਸ ਨੂੰ ਵੀ ਜਪ ਸਕਦੇ ਹੋ। ਗੁਰੂ ਤਾਂ ਇੱਕੋ ਹੀ ਹੈ ਨਾ, ਗੁਰੂ ਆਦਿ ਦਾਤ ਇੱਕ ਅਵਤਾਰਾ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਸਕਦੇ ਹੋ, ਪਰ ਇੱਥੇ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਕਰੀ ਹੈ, ਤੁਸੀਂ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਯਾਦ ਕਰਿਓ। ਤਾਰਨ ਤਰਨ ਸਮਰੱਥ ਕਲਯੁਗ, ਕਲਯੁਗ ਦੇ ਵਿੱਚ ਸਮਰੱਥ, ਸਾਰੀਆਂ ਕਲਾਂ ਦਾ ਮਾਲਕ। ਸੁਣਤ ਸਮਾਧ ਸ਼ਬਦ ਜਿਸ ਕੇਰੇ, ਸਮਾਧੀ ਪ੍ਰਾਪਤ ਹੋਊਗੀ। ਕੇਰੇ ਦਾ ਮਤਲਬ ਹੈ ਦਾ, ਜਿਸ ਕੇਰੇ। ਫੁਨ ਦੁੱਖਨ ਨਾਸ ਸੁਖਦਾਇਕ ਸੂਰੋ, ਦੁੱਖਾਂ ਨੂੰ ਨਾਸ ਕਰਨ ਵਾਲਾ ਸੱਚੇ ਪਾਤਸ਼ਾਹ ਗੁਰੂ ਜੀ, ਸੁਖਦਾਇਕ ਸੁੱਖਾਂ ਦਾ ਦਾਤਾ, ਸੂਰੋ ਸੂਰਮਾ ਗੁਰੂ। ਜੋ ਧਰਤ ਧਿਆਨ ਬਸਤ ਤਿਹ ਨੇਰੇ, ਜਿਹੜਾ ਧਿਆਨ ਧਰੂਗਾ, ਹੇ ਗੁਰੂ ਰਾਮਦਾਸ ਮਹਾਰਾਜ ਤੁਸੀਂ ਮੇਰੇ ਨੇੜੇ ਹੋ ਮਹਾਰਾਜ, ਹੇ ਮਹਾਰਾਜ ਜੀ ਤੁਸੀਂ ਮੇਰੇ ਸਾਹਮਣੇ ਹੋ, ਹੇ ਗੁਰੂ ਰਾਮਦਾਸ ਜੀ ਤੁਸੀਂ ਮੇਰੇ ਸਾਹਮਣੇ ਹੋ ਮਹਾਰਾਜ, ਮੈਂ ਤੁਹਾਨੂੰ ਨਮਸਕਾਰ ਕਰਦਾ, ਤੁਹਾਡੇ ਚਰਨਾਂ ਤੇ ਹੱਥ ਲਾਉਣਾ, ਇਹ ਚਰਨਾਂ ਤੇ ਹੱਥ ਲਾਉਣਾ, ਇਹ ਅਨੁਭਵ ਕਰਨਾ ਹੁੰਦਾ ਪਿਆਰਿਓ। ਜਦੋਂ ਤੁਸੀਂ 4-5 ਦਿਨ ਕਰੋਗੇ ਨਾ, ਤੁਹਾਨੂੰ ਆਨੰਦ ਆਉਣ ਲੱਗ ਜੂਗਾ। ਜੋ ਧਰਤ ਧਿਆਨ ਬਸਤ ਹਰ ਨੇਰ ਤਿਹ ਨੇਰੇ, ਜਿਹੜਾ ਧਿਆਨ ਧਰੂਗਾ ਕਿ ਗੁਰੂ ਰਾਮਦਾਸ ਮੇਰੇ, ਆਪਦੇ ਅੰਦਰੋਂ ਹੀ ਬਣਾਉਣਾ ਵੀ ਗੁਰੂ ਰਾਮਦਾਸ ਕਿਵੇਂ ਹੈ, ਵੀ ਮੈਂ ਗੁਰੂ ਰਾਮਦਾਸ ਜੀ ਇਸ ਤਰ੍ਹਾਂ ਹੋਣਗੇ, ਮੇਰੇ ਗੁਰੂ ਜੀ ਇਸ ਤਰ੍ਹਾਂ ਹੋਣਗੇ, ਇਸ ਤਰ੍ਹਾਂ ਆਏ ਸੀਗੇ, ਇਸ ਤਰ੍ਹਾਂ ਮਹਾਰਾਜ ਨੇ ਆਪਣੇ ਕਾਰਜ ਕਰੇ ਜਿਹੜੇ ਆਏ ਸੀਗੇ। ਧਿਆਨ ਵਿੱਚ ਲੈ ਕੇ ਆਓ ਗੁਰੂ ਨੂੰ। ਆਪਦੀ ਤਸਵੀਰ ਆਪੇ ਬਣਾਉਂਦੀ ਹੁੰਦੀ ਹੈ। ਅੱਜ ਕੱਲ੍ਹ ਤੁਸੀਂ ਦੇਖਦੇ ਨੇ ਵੀਡੀਓ ਬਣਾਉਂਦੇ ਨੇ ਗਾਣਿਆਂ ਦੀਆਂ, ਪਹਿਲਾਂ ਲਿਖਣ ਵਾਲਾ ਜਦੋਂ ਲਿਖਣ ਵਾਲਾ ਕੋਈ ਲਿਖਦਾ ਉਹਦੇ ਅੰਦਰ ਵੀਡੀਓ ਬਣੀ ਜਾਂਦੀ ਹੈ, ਉਹ ਵੀਡੀਓ ਫਿਰ ਕੈਮਰੇ ਹੀ ਬਾਹਰ ਕੱਢ ਦਿੰਦਾ। ਇਸ ਤਰ੍ਹਾਂ ਹੀ ਤੁਸੀਂ ਜਦੋਂ ਗੁਰੂ ਰਾਮਦਾਸ ਦਾ ਸ਼ਬਦ ਜਪਣਾ ਹੈ, ਤੁਹਾਡੇ ਅੰਦਰ ਵੀਡੀਓ ਬਣ ਜੂਗੀ, ਉਸੇ ਗੁਰੂ ਰਾਮਦਾਸ ਦੇ ਸਰੂਪ ਨੂੰ ਸਾਹਮਣੇ ਲੈ ਆਈਆਂ, ਬਸ ਉਹਦਾ ਧਿਆਨ ਕਰ ਲਓ। ਪਹਿਲਾਂ ਪਹਿਲਾਂ ਚਿਹਰਾ ਨਹੀਂ ਦਿਖਦਾ, ਬਸ ਇੱਕ ਐ ਅਨੁਭਵ ਕਰਨਾ ਹੁੰਦਾ ਗੁਰੂ ਹੈ। ਜੋ ਧਰਤ ਧਿਆਨ ਬਸਤ ਤਿਹ ਨੇਰੇ, ਜਿਹੜਾ ਧਿਆਨ ਧਰੂਗਾ ਉਹਦੇ ਨੇੜੇ ਹੈ, ਉਹਦੇ ਨੇੜੇ ਆਉਣਗੇ ਗੁਰੂ ਰਾਮਦਾਸ ਮਹਾਰਾਜ। ਪੂਰਾ ਪੁਰਖ ਹਿਰਦੈ ਹਰ ਸਿਮਰਤ, ਪੂਰਨ ਪੁਰਖ ਹਿਰਦੈ ਹਰ ਸਿਮਰਤ, ਹਿਰਦੇ ਵਿੱਚ ਸਿਮਰਨ ਕਰੋ। ਮੁਖ ਦੇਖਤ ਅਗ ਜਾਹੇ ਪਰੇਰੇ, ਜਿਹਦੇ ਮੁਖੜੇ ਨੂੰ ਦੇਖ ਕੇ, ਸੋਹਣੇ ਮੁਖੜੇ ਨੂੰ ਦੇਖ ਕੇ ਦਰਸ਼ਨ ਕਰਕੇ ਕੀ ਫਲ ਮਿਲੂਗਾ? ਅਗ ਜਾਹੇ ਪਰੇਰੇ, ਪਰਾਂ ਹੋ ਜਾਂਦੇ ਨੇ, ਨਸ਼ਟ ਹੋ ਜਾਂਦੇ ਨੇ, ਦੂਰ ਭੱਜ ਜਾਂਦੇ ਨੇ। ਕੀ? ਅਗ ਭਾਵ ਪਾਪ ਭੱਜ ਜਾਂਦੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਜਿਹੜਾ ਜਿਹਦੀ ਕਦੇ ਮੇਰੀ ਬੁੱਧੀ ਨਹੀਂ ਕੰਮ ਕਰਦੀ, ਬਿਲਕੁਲ ਜਦੋਂ ਗੁਰੂ ਦੀ ਆਰਾਧਨਾ ਕਰਨੀ ਆ, ਉਦੋਂ ਬੁੱਧੀ ਖਤਮ ਕਰਦੇ, ਆਪਦੀ ਬੁੱਧੀ ਨਹੀਂ ਲਾਉਣੀ ਹੁੰਦੀ ਉਦੋਂ। ਉਦੋਂ ਗੁਰੂ ਦੀ ਬੁੱਧੀ ਹੁੰਦੀ ਹੈ, ਜਿਹੜਾ ਗੁਰੂ ਦੇ ਵਿੱਚ ਦੱਸਿਆ ਗੁਰਬਾਣੀ ਗੁਰਮਤਿ। ਆਪਦੀ ਬੁੱਧੀ ਨੂੰ ਪਰਾਂ ਕਰਕੇ ਦਿਮਾਗ ਨਹੀਂ ਲੜਾ ਹੁਣ, ਮਹਾਰਾਜ ਮੈਨੂੰ ਬੁੱਧੀ ਨਹੀਂ ਹੈਗੀ। ਮਹਾਰਾਜ ਕਹਿੰਦੇ ਤੈਨੂੰ ਦੇਵਾਂਗੇ ਬੁੱਧੀ ਭਾਈ। ਜੋ ਹਰ ਬੁੱਧ, ਜਿਹਨੂੰ ਪਰਮੇਸ਼ਰ ਦੀ ਸੋਹਣੀ ਬੁੱਧ ਲੈਣੀ ਹੋਵੇ ਜਿਹਨੇ, ਮੇਰੇ ਵਾਸਤੇ ਕੀ ਚੰਗਾ ਕੀ ਮਾੜਾ, ਇੱਕ ਤਾਂ ਇਹ ਬੁੱਧੀ ਮਿਲੂਗੀ। ਇੱਕ ਰਿੱਧ ਸਿੱਧ ਚਾਹਤ, ਰਿੱਧੀ ਸਿੱਧੀ ਲੈਣੀ ਹੈ, ਸਾਰੇ ਕਾਰਜ ਹੁੰਦੇ ਨੇ ਰਿੱਧੀਆਂ ਸਿੱਧੀਆਂ ਦੇ ਵਿੱਚ, ਤੁਹਾਡੇ ਕੰਮ ਬਣਨ ਲੱਗ ਜਾਣਗੇ। ਜਿਹੜੇ ਵੀ ਕੰਮ ਨੂੰ ਹੱਥ ਪਾਓਗੇ, ਰਾਖ ਨੂੰ ਹੱਥ ਪਾਓਗੇ ਨਾ, ਮਿੱਟੀ ਨੂੰ, ਸੋਨਾ ਬਣ ਜੂਗੀ। ਸੋਨਾ ਭਾਵ ਫਲ ਦੇਊਗੀ ਤੁਹਾਨੂੰ, ਛੋਟਾ ਛੋਟਾ ਕੰਮ ਫਲ ਦੇਣ ਲੱਗ ਜੂਗਾ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਹੇ ਮੇਰੇ ਮਨ, ਤੂੰ ਗੁਰੂ ਗੁਰੂ ਕਰ। ਫਿਰ ਮਗਰੋਂ ਆਪਣੇ ਆਪਦੇ ਕੋਲੋਂ ਜਪਣਾ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ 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 ਵਾਹਿਗੁਰੂ। ਇਹ ਸ਼ਬਦ ਤੁਸੀਂ ਜਪਣਾ ਪਿਆਰਿਓ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਪ ਲਿਆ ਕਰੋ, 1.5 ਘੰਟਾ 2 ਘੰਟੇ। ਜਿਉਂ-ਜਿਉਂ ਜਪੀ ਜਾਓਗੇ, ਤੁਹਾਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਝਲਕਾਂ ਮਾਰਨ ਲੱਗ ਜਾਣਗੇ। ਮੈਂ ਬਹੁਤੀ ਗੱਲ ਖੋਲਦਾ ਨਹੀਂ, ਬਹੁਤਿਆਂ ਨੂੰ ਗੱਲਾਂ ਪਚਦੀਆਂ ਨਹੀਂ ਹੈਗੀਆਂ, ਇਸ ਕਰਕੇ ਤੁਸੀਂ ਆਪ ਹੀ ਰੰਗ ਦੇਖੋ ਇਹਦੇ। ਦੁਬਾਰਾ ਫਿਰ ਪੜ੍ਹ ਦਿੰਦੇ ਆਪਾਂ। ਗੁਰੂ ਗੁਰੂ ਕਰ ਮਨ ਮੇਰੇ, ਤਾਰਨ ਤਰਨ ਸਮਰੱਥ ਕਲਯੁਗ, ਸੁਣਤ ਸਮਾਦ ਸ਼ਬਦ ਜਿਸ ਕੇਰੇ। ਪੁਨ ਦੁਖਨ ਨਾਸ ਸੁਖਦਾਇਕ ਸੂਰੋ, ਜੋ ਧਰਤ ਧਿਆਨ ਬਸਤ ਤਿਹ ਨੇਰੇ। ਪੂਰਉ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਅਘ ਜਾਹੇ ਪਰੇਰੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।